ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਿਆਂ ਲਗਭਗ 2 ਮਹੀਨੇ ਦੇ ਕਰੀਬ ਹੋ ਚੁੱਕਿਆ ਹੈ। ਤਾਂ ਇੱਕ ਪਾਸੇ ਹੁਣ 58 ਦਿਨਾਂ ਬਾਅਦ ਉਹਨਾਂ ਦੀ ਟਰਾਲੀ ਚੋਂ ਬਾਹਰ ਲਿਆ ਕੇ ਉਹਨਾਂ ਨੂੰ ਆਰਜੀ ਟਰਾਲੀ 'ਚ ਰੱਖਿਆ ਗਿਆ, ਦੂਸਰੀ ਤਰਫ ਇਹ ਤਸਵੀਰਾਂ ਨੇ ਜਿੱਥੇ ਉਹਨਾਂ ਦਾ ਕਮਰਾ ਜਿਹੜਾ ਹੈ ਉਹ ਬਣ ਰਿਹਾ। ਹਾਲਾਂਕਿ ਇਹਨਾਂ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਜੇ ਅਸੀਂ ਜ਼ਿਕਰ ਕਰੀਏ ਤਾਂ ਹੁਣ ਕਿਸ ਤਰੀਕੇ ਦੀ ਅਗਲੀ ਤਸਵੀਰ ਹੋਣ ਵਾਲੀ ਹੈ, ਕਿਉਂਕਿ ਜਿੱਥੇ ਸੁਪਰੀਮ ਕੋਰਟ ਵੱਲੋਂ ਦਿੱਤੇ ਨਿਰਦੇਸ਼ਾਂ ਮੁਤਾਬਕ ਮੈਡੀਕਲ ਏਡ ਜਿਹੜੀ ਚੱਲ ਰਹੀ ਹੈ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ, ਔਰ ਦੂਸਰੀ ਤਰਫ ਹੁਣ 14 ਫਰਵਰੀ ਦੀ ਲੈ ਕੇ ਮੁਤਾਬਕ ਮੈਡੀਕਲ ਏਡ ਜਿਹੜੀ ਚੱਲ ਰਹੀ ਹੈ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ, ਆਪਣੇ ਮੈਡੀਕਲ ਏਡ ਨੂੰ ਲੈ ਕੇ ਸੰਜੀਦਾ ਨੇ ਜਾਂ ਦੂਸਰੀ ਤਰਫ ਡਾਕਟਰ ਜਿਹੜੇ ਨੇ ਉਹ ਕਿਸ ਕਦਰ ਇਹਨਾਂ ਚੀਜ਼ਾਂ ਵੱਲ ਧਿਆਨ ਦੇ ਰਹੇ ਨੇ, ਕਿਉਂਕਿ ਜਿੱਥੇ ਜਗਜੀਤ ਸਿੰਘ ਡੱਲੇਵਾਲ ਹੋਰੀ ਮੈਡੀਕਲ ਏਡ ਲੈਣਗੇ ਜਾਂ ਫਿਰ ਆਪਣੀ ਟਰਾਲੀ ਦੇ ਵਿੱਚ ਬੈਠੇ ਹੋਏ ਨੇ, ਤਾਂ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਹੁਣ ਕਿਤੇ ਨਾ ਕਿਤੇ ਨਵੀਂ ਟਰਾਲੀ ਜਾਂ ਨਵਾਂ ਕਮਰਾ ਬਣ ਕੇ ਤਿਆਰ ਹੋ ਰਿਹਾ ਹੈ। ਤਾਂ ਦੂਸਰੀ ਤਰਫ ਕਿਤੇ ਨਾ ਕਿਤੇ ਆਰਜੀ ਰੂਪ ਦੇ ਵਿੱਚ ਬਣਾਈ ਹੋਈ ਟਰਾਲੀ ਹੈ, ਨਵੀਂ ਟਰਾਲੀ ਜਾਂ ਨਵਾਂ ਕਮਰਾ ਬਣ ਕੇ ਤਿਆਰ ਹੋ ਰਿਹਾ ਹੈ, ਤਾਂ ਦੂਸਰੀ ਤਰਫ ਹਜੇ ਫਿਲਹਾਲ ਬੈਠੇ ਨੇ। ਤਾਂ ਹੁਣ ਕੁਝ ਹੀ ਸਮੇਂ ਤੱਕ ਜੇ ਅਸੀਂ ਜ਼ਿਕਰ ਕਰੀਏ ਤਾਂ ਉਹ ਟਰਾਲੀ ਦੇ ਵਿੱਚ ਬਾਹਰ ਆ ਵੀ ਸਕਦੇ ਨੇ ਔਰ ਨਹੀਂ ਵੀ ਆ ਸਕਦੇ, ਕਿਉਂਕਿ ਇੱਥੇ ਵੱਡੀ ਜਿਹੜੀ ਘਟਨਾ ਇਹ ਘਟੀ ਹੈ ਕਿ ਕੁਝ ਸਮਾਂ ਪਹਿਲਾਂ ਹੁਣੇ ਐਸਡੀਐਮ ਨਾਭਾ ਜਿਹੜੇ ਇਸ਼ਮਿਤ ਵਿਜੇ ਸਿੰਘ, ਉਹ ਆਪਣੀ ਟੀਮ ਸਮੇਤ ਇੱਥੇ ਡਾਕਟਰਾਂ ਦੀ ਜਾਂਚ ਕਰਨ ਦੇ ਲਈ ਪਹੁੰਚੇ। ਯਾਨੀ ਕਿ ਇੱਥੇ ਜਦੋਂ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਡਿਊਟੀ ਹੁੰਦੀ ਹੈ ਤਾਂ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਡਿਊਟੀ ਮੁਤਾਬਕ ਜਿੱਥੇ ਡਾਕਟਰਸ ਦੇ ਨਾਲ ਗੱਲਬਾਤ ਕਰਕੇ ਉਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਹਾਲ ਜਿਹੜਾ ਹੈ ਉਹ ਜਾਣਿਆ ਜਾਂਦਾ ਹੈ। ਪਰ ਹਾਲਾਂਕਿ ਹੁਣ ਹਾਲ ਕਿਸ ਕਦਰ ਜਾਣਿਆ ਗਿਆ, ਕੇਵਲ ਡਾਕਟਰਸ ਵੱਲੋਂ ਜਾਂ ਡਾਕਟਰਸ ਦੇ ਨਾਲ ਗੱਲਬਾਤ ਕੀਤੀ ਗਈ। ਉਹ ਡਾਕਟਰਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਜਿੱਥੇ ਹੁਣ ਐਸਡੀਐਮ ਜਿਹੜੇ ਸੀਗੇ ਉਹਨਾਂ ਦੇ ਨਾਲ ਮੁਲਾਕਾਤ ਵੀ ਨਹੀਂ ਕੀਤੀ ਗਈ। ਹਾਲਾਂਕਿ ਇਹ ਸਭ ਕਦਰ ਹੁਣ ਅੱਜ ਵੀ ਤਬੀਅਤ ਨਾਸਾਜ਼ ਹੋਣ ਕਰਕੇ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਆਪਣੀ ਟਰਾਲੀ ਦੇ ਵਿੱਚੋਂ ਬਾਹਰ ਨਹੀਂ ਆਉਣਗੇ, ਬਲਕਿ ਹੁਣ ਡਾਕਟਰਸ ਜਿਹੜੇ ਨੇ ਕਿਸ ਕਦਰ ਉਹਨਾਂ ਦਾ ਇਲਾਜ ਕਰ ਰਹੇ ਨੇ, ਕਿਉਂਕਿ ਜਿੱਥੇ ਅੱਜ ਲਗਭਗ 2 ਮਹੀਨੇ ਮਰਨ ਵਰਤ ਨੂੰ ਹੋ ਚੁੱਕੇ ਨੇ, ਤਾਂ ਹੁਣ ਜਿੱਥੇ ਡਾਕਟਰਸ ਟ੍ਰੀਟਮੈਂਟ ਕਰ ਰਹੇ ਪਰ ਹਾਲਤ ਜਿਹੜੀ ਹੈ ਉਸ ਕਦਰ ਨਹੀਂ ਬਣ ਪਾ ਰਹੀ, ਹਾਲਤ ਜਿਹੜੀ ਅਜੇ ਵੀ ਨਾਸਾਜ਼ ਬਣੀ ਹੋਈ ਹੈ। ਪਿਛਲੇ 2 ਦਿਨ ਤੋਂ ਜੇ ਅਸੀਂ ਜ਼ਿਕਰ ਕਰ ਲਈਏ ਤਾਂ ਪਿਛਲੇ 2 ਦਿਨਾਂ ਤੋਂ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਇਸ ਟਰਾਲੀ ਤੋਂ ਬਾਹਰ ਨਹੀਂ ਪਹੁੰਚੇ, ਯਾਨੀ ਕਿ ਅੱਜ ਦੂਸਰਾ ਦਿਨ ਹੈ। ਤਾਂ ਹਾਲਾਂਕਿ ਹਲੇ ਵੀ ਉਮੀਦ ਜਿਹੜੀ ਹੈ ਉਹ ਇਸ ਕਦਰ ਨਹੀਂ ਬਣੀ ਕਿ ਉਹ ਆਪਣੀ ਟਰਾਲੀ ਤੋਂ ਬਾਹਰ ਆਉਣ, ਲੇਕਿਨ ਦੂਸਰੀ ਤਰਫ ਡਾਕਟਰਸ ਦੀ ਟੀਮਾਂ ਜਿਹੜੀਆਂ ਨੇ ਲਗਾਤਾਰ ਜਾਂਚ ਕਰ ਰਹੀਆਂ ਨੇ, ਇਲਾਜ ਕਰ ਰਹੀਆਂ ਨੇ। ਤਾਂ ਫਿਰ ਤੋਂ ਇੱਕ ਵਾਰ ਤਸਵੀਰਾਂ ਦਿਖਾਉਂਦੇ ਹਾਂ, ਇਹ ਉਹ ਟਰਾਲੀ ਹੈ ਜਿੱਥੇ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਅੰਦਰ ਆਰਾਮ ਕਰ ਰਹੇ ਨੇ, ਹਾਲਾਂਕਿ ਸਿਹਤ ਨਾ ਠੀਕ ਹੋਣ ਕਰਕੇ। ਲੇਕਿਨ ਦੂਸਰੀ ਤਰਫ ਇੱਕ ਬਾਹਰ ਇੱਕ ਬੈੱਡ ਰੱਖਿਆ ਗਿਆ ਹੈ, ਜਿੱਥੇ ਉਹ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਬਾਹਰ ਧੁੱਪ 'ਚ ਆ ਕੇ ਬੈਠਦੇ ਨੇ ਔਰ ਦੂਸਰੀ ਤਰਫ ਤਾਜ਼ੀ ਹਵਾ, ਉਹ ਸਾਰੀਆਂ ਚੀਜ਼ਾਂ ਨੂੰ ਕਿਵੇਂ ਇਸ ਕਦਰ ਰੱਖਣਾ। ਤਾਂ ਹੁਣ ਵੱਡੀ ਇਹ ਵੀ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਗੱਲਬਾਤ ਜੇਕਰ ਰੱਖੀਏ ਤਾਂ ਪਹਿਲਾਂ ਲਗਾਤਾਰ ਇਸ ਤਰ੍ਹਾਂ ਹੀ ਹੁੰਦਾ ਸੀ ਕਿ ਜਦੋਂ ਪ੍ਰਸ਼ਾਸਨ ਦੇ ਅਧਿਕਾਰੀ ਆਉਂਦੇ ਸੀ ਤਾਂ ਉਹ ਇੱਥੋਂ ਮਿਲਣ ਤੋਂ ਬਿਨਾਂ ਜਿਹੜਾ ਉਹ ਨਹੀਂ ਜਾਂਦੇ ਸੀ। ਤਾਂ ਕਿਸਾਨ ਆਗੂ ਵੀ ਮੌਜੂਦ ਨੇ। ਜਿਸ ਕਦਰ ਅੱਜ ਗੱਲਬਾਤ ਹੋਈ, ਜਗਜੀਤ ਸਿੰਘ ਡੱਲੇਵਾਲ ਸਿਹਤ ਜਿਹੜੀ ਹੈ 2 ਦਿਨ ਤੋਂ ਠੀਕ ਨਹੀਂ ਹੈ, ਅੱਜ ਵੀ ਟਰਾਲੀ ਚੋਂ ਬਾਹਰ ਆਉਣ ਦੀ ਉਮੀਦ ਨਹੀਂ ਹੈ, ਲੇਕਿਨ ਹੁਣ ਐਸਡੀਐਮ ਪਹੁੰਚੇ ਸੀ, ਐਸਡੀਐਮ ਨਾਭਾ ਮਿਲ ਕੇ ਨਾ ਜਾਣਾ, ਕਿਵੇਂ ਦੇਖਦੇ ਹੋ ਸਾਰੀ ਚੀਜ਼ਾਂ?
ਦੇਖੋ ਜੀ, ਇਹ ਤਾਂ ਹੁਣ ਪ੍ਰਸ਼ਾਸਨ, ਇਹ ਆਪਾਂ ਨੂੰ ਭਲੀ ਵੀ ਜਾਣਦੇ ਆ ਵੀ ਉਹ ਪ੍ਰਸ਼ਾਸਨ ਜਿਹੜਾ ਵਾ ਕੋਈ ਵੀ ਇਹੋ ਜਿਹੀ ਕਾਰਵਾਈ ਨਹੀਂ ਕਰ ਰਿਹਾ। ਹੁਣ ਜੇ ਉਹਨਾਂ ਨੇ ਜੇ ਉਹ ਆਏ ਨੇ ਤੇ ਆਣ ਕੇ ਮਿਲਣਾ ਹੀ ਮੁਨਾਸਬ ਨਹੀਂ ਸਮਝਿਆ, ਤੇ ਇਹਦੇ ਤੋਂ ਆਪਾਂ ਇਹ ਕਿਆਫਾ ਲਾ ਸਕਦੇ ਹਾਂ ਵੀ ਮਤਲਬ ਉਹਨਾਂ ਦੀ ਜਿਹੜੀ ਆ ਇਹ ਫਰਕ ਆ ਅਜੇ ਵੀ ਨੀਤ ਦੇ ਵਿੱਚ।
ਤਾਂ ਦੂਸਰੇ ਪਾਸੇ ਤੁਸੀਂ ਵੀ ਲਗਾਤਾਰ ਮਿਲਦੇ ਰਹਿੰਦੇ ਹੋ, ਹੁਣ ਹਾਲਾਤ ਕਿਵੇਂ ਹੈ ਜਗਜੀਤ ਸਿੰਘ ਡੱਲੇਵਾਲ ਦੇ? ਕਹਿੰਦੇ ਵੀ ਪਿਛਲੇ 2 ਦਿਨ ਤੋਂ ਸਿਹਤ ਠੀਕ ਨਹੀਂ ਹੈ, ਨਸ਼ਾ ਚੱਲ ਰਹੀ ਹੈ।
ਉਹ ਤੇ ਵੇਖੋ ਜੀ, ਕੱਲ ਜਦੋਂ ਉਹਨਾਂ ਨੂੰ ਇਸ਼ਨਾਨ ਕਰਾਇਆ ਸੀਗਾ, ਉਹ ਤੋਂ ਬਾਅਦ ਜਦੋਂ ਮਤਲਬ ਉਹਨਾਂ ਦੇ ਸਰੀਰ ਦੇ ਵਿੱਚ ਹਲਚਲ ਹੋਈ ਤੇ ਕੱਲ ਉਹਨਾਂ ਨੇ ਫਿਰ ਉਹ ਜਿਵੇਂ ਕਿ ਧੁੱਪ 'ਚ ਆਣ ਕੇ ਸੰਗਤ ਨੂੰ ਮਿਲਦੇ ਸੀਗੇ, ਕੱਲ ਫਿਰ ਉਹ ਅੰਦਰ ਨਹੀਂ ਆਏ ਕਿਉਂਕਿ ਸਿਹਤ ਜਿਹੜੀ ਆ ਉਹ ਕਾਫੀ ਉਹਨਾਂ ਦੀ ਡਾਊਨ ਸੀਗੀ, ਤਾਂ ਕਰਕੇ ਹੀ ਉਹ ਮਤਲਬ ਸੰਗਤ ਨੂੰ ਨਹੀਂ ਮਿਲ ਸਕੇ।
ਬਿਲਕੁਲ ਬਿਲਕੁਲ। ਤਾਂ ਹੁਣ ਹਾਲੇ ਤੱਕ ਵੀ ਜਿਹੜੀ ਤਸਵੀਰ ਹੈ ਕਿ ਹਾਲੇ ਵੀ ਉਮੀਦ ਨਹੀਂ ਹੈ ਕਿ ਉਹ ਇਸ ਟਰਾਲੀ ਤੋਂ ਬਾਹਰ ਆਉਣਗੇ, ਲੇਕਿਨ ਦੂਸਰੀ ਤਰਫ ਇਹ ਕਿਸਾਨ ਆਗੂ ਜਿਹੜੇ ਨੇ ਅਜੇ ਵੀ ਉਡੀਕ ਕਰ ਰਹੇ ਨੇ। ਕਈ ਬਾਹਰ ਜਗ੍ਹਾ ਤੇ ਜਿਵੇਂ ਪਹਿਰਾ ਦਿੱਤਾ ਜਾ ਰਿਹਾ ਕਿ ਕੋਈ ਅੰਦਰ ਨਾ ਵੜੇ ਡਾਕਟਰ ਤੋਂ ਇਲਾਵਾ। ਤਾਂ ਹੁਣ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਜਿੱਥੇ ਕਿਸਾਨ ਆਗੂ ਜਿਹੜੇ ਨੇ ਉਹ ਇਸ ਜਗ੍ਹਾ ਦੀ ਉਡੀਕ 'ਚ ਨੇ ਕਿ ਕਦੋਂ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਬਾਹਰ ਆਉਣਗੇ।